ਨਮਸਕਾਰ ਦੋਸਤੋ, ਆਰਕੇ ਟੀਵੀ ਦੇਖ ਰਹੇ ਤਮਾਮ ਦੋਸਤਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਗੁਰਦੀਪ ਵਾਰਵਲ। ਅ, ਇਸ ਟਾਈਮ ਅਸੀਂ ਮੌਜੂਦ ਹਾਂ ਅ, ਗੁਲਾਬਾ ਵਾਲੀ ਸਾਈਡ ਤੇ, ਜਿੱਥੇ ਕਿ ਕੁਝ ਦਿਨਾਂ ਦੀ ਪਾਣੀ ਦੀ ਸਥਿਤੀ ਬਣੀ ਹੋਈ ਸੀ, ਜਿਸ ਤਰ੍ਹਾਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਸੀ ਨਾ। ਅ, ਮੌਜੂਦ ਹਾਂ ਮੱਖਣ ਸਿੰਘ ਮੱਖਣ ਸਿੰਘ ਦਲਾਵਰ ਸਿੰਘ ਰਾ-
ਰਾਸ ਪੈਣੀ ਰਾਸ ਪੈਣੀ ਦਰਿਆ ਪਟਾਣੀ ਤੇ ਦਰਿਆ ਪੁਲ ਤੇ ਰਾਸ ਪੈਣੀ ਦੇ ਪੁਲ ਤੇ ਹੈਗੇ ਹੈ।
ਹਾਂਜੀ। ਹਾਂ।
ਪਟਾਣੀਆਂ ਨੇ ਸਾਡੇ ਦਲਾਵਰ ਸਿੰਘ, ਮੱਖਣ ਸਿੰਘ।
ਜੀ ਜੀ, ਇਹ ਗੱਲ ਟਾਹਣੀਆਂ ਦੀ ਕੀਤੀ, ਜਿਸ ਤਰ੍ਹਾਂ ਪਾਣੀ ਦੀ ਸਥਿਤੀ ਹਾਲੀ ਵੀ ਜਿਹੜਾ ਬਾਰਡਰ ਸਾਈਡ ਤੋਂ ਜਿਹੜਾ ਪਾਣੀ ਹਾਲੀ ਵੀ ਆਉਂਦਾ ਨਜ਼ਰ ਆ ਰਿਹਾ ਹੈ।
ਪਟਾਣੀ ਹਾਲੇ ਚਾਲੂ ਹੈ ਪਾਣੀ। ਹਾਂਜੀ, ਬਹੁਤ ਆ ਰਿਹਾ ਪਾਣੀ, ਅਜੇ ਸੁੱਕਿਆ ਨਹੀਂ, ਅਜੇ ਬਹੁਤ, ਅਜੇ ਫਸਲ ਕਣਕਾਂ ਹੀ ਕਟੀਂਦੀਆਂ ਨੇ ਕਿ ਨਹੀਂ, ਪੱਠਾ ਟੱਠਾ ਹੀ ਡੰਗਰਾਂ ਦਾ ਕਟੀਂਦਾ ਕਿ ਨਹੀਂ ਕਟੀਂਦਾ।
ਜੀ। ਹੂੰ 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 ਅ, ਸਥਿਤੀ ਮਾੜੀ ਹੈ। ਅ, ਜਿਸ ਤਰ੍ਹਾਂ ਬੰਨ ਹੈ, ਪਹਾੜ ਪਿਆ ਇੱਧਰੋਂ ਕਿ ਪਾਕਿਸਤਾਨ ਵਾਲੀ ਸਾਈਡ ਤੋਂ।
ਪਾਕਿਸਤਾਨ ਵਾਲੇ ਹੀ ਬੜਾ ਮਤਲਬ ਮਾਰ ਵੱਜੀ ਏ, ਅੱਗੋਂ ਬੰਨ ਤੋੜਿਆ ਨੂੰ ਤਾਂ ਜੇ ਪਾਣੀ ਨੀਵਾਂ ਹੋਇਆ।
ਹੂੰ ਜੀ।
ਹਿੰਦੁਸਤਾਨ ਦਾ ਤਾਂ ਨਹੀਂ ਬੰਨ ਟੁੱਟਿਆ, ਪਾਕਿਸਤਾਨ ਦਾ ਟੁੱਟਿਆ, ਤਾਂ ਨੀਵਾਂ ਹੋਇਆ ਕਿ ਪਾਣੀ ਦੀ ਨਿਖਾਰ ਹੀ ਨਹੀਂ ਹੋ ਸਕਦੀ।
ਜੀ। ਹਾਂ, ਆ ਜਿਸ ਤਰ੍ਹਾਂ ਪਿੱਛੇ ਵੇਖੀਏ ਖੇਤਾਂ ਦੇ ਵਿੱਚ ਜਿਹੜਾ ਪਾਣੀ ਹੈ ਖਤਮ ਹੋ ਚੁੱਕਿਆ, ਬਿਜਾਨ ਦਾ ਰਸਤਾ ਬਣ ਚੁੱਕਿਆ ਹੈ, ਪਰ ਇੱਧਰ ਦਾ ਕਿਸ ਤਰ੍ਹਾਂ ਦੇ ਹਾਲਾਤ ਲੱਗ ਰਹੇ ਨੇ?
ਹਾਂਜੀ, ਇੱਧਰ ਤਾਂ ਜੇ ਬਹੁਤ ਕਾਫੀ ਪਾਕਿਸਤਾਨ ਤੱਕ ਮਾਰ ਪਾਣੀ ਇਸੇ ਤਰ੍ਹਾਂ ਹੀ ਹੈ, ਜਿਵੇਂ ਆਹੀ ਮਾਰ ਇਸੇ ਤਰ੍ਹਾਂ ਬਹੁਤ ਰਸ ਪਾਕਿਸਤਾਨ ਦੇ ਜੇ ਫਸਲ ਨਹੀਂ ਮੁਸ਼ਕਲ ਹੀ ਗੱਡੀ ਦੀ, ਹਿੰਦੁਸਤਾਨ ਦੀ ਮੁਸ਼ਕਲ ਹੀ ਹੈ।
ਹੂੰ ਠੀਕ ਹੈ ਜੀ। ਇਹ ਕੀ ਮੰਗ ਕਰਦੇ ਹੋ, ਜਿਸ ਤਰ੍ਹਾਂ ਝੋਨੇ ਦੀ ਸੀਜ਼ਨ ਫਸਲ ਵੀ ਮਾਰੀ ਗਈ ਤੇ ਅਗਾਂਹ ਕਣਕ ਦੀ ਵੀ ਮਾਰੀ ਜਾਏਗੀ?
ਆਹ ਦੋਨੇ ਫਸਲਾਂ ਮਰੇ ਜਾਂਦਾ। ਵੇਖੋ ਅੱਗੇ ਸਰਕਾਰ ਦੇ ਜਿਵੇਂ ਆਂਦੇ ਨੇ ਵੀ ਉਸ ਗੱਲ ਕਰੀਏ, ਸਾਨੂੰ ਇਹ ਨਹੀਂ ਕੋਈ ਵੀ ਅਸੀਂ ਨਹੀਂ ਮੁਖਾਲਫ ਨਹੀਂ ਗੱਲ ਕਰ, ਜੋ ਦੁਨੀਆਦਾਰੀ ਦਾ ਰਲ ਮਿਲ ਕੇ ਹੀ ਹੈ ਵੀ ਕਿਸੇ ਦਾ ਬੰਦਾ ਨਹੀਂ ਬੁਰਾ ਕਰਨਾ ਵੀ ਨਹੀਂ ਚਾਹੀਦਾ।
ਠੀਕ। ਹੂੰ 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 ਬਿਲਕੁਲ ਬਿਲਕੁਲ ਜੀ।
ਹਾਂਜੀ।
ਆ ਇਹ ਸਨ ਸ- ਸਾਡੇ ਨਾਲ ਜਿਨ੍ਹਾਂ ਨੇ ਬਾਰਡਰ ਪੱਟੀ ਦੀ ਜਾਣਕਾਰੀ ਦਿੱਤੀ ਹੈ। ਅ, ਜਿਸ ਤਰ੍ਹਾਂ ਦਾ ਪਾਣੀ ਦੀ ਸਥਿਤੀ ਗੱਲ ਕੀਤੀ ਜਾ ਰਹੀ ਕਿ ਜਿਸ ਤਰ੍ਹਾਂ ਪਾਣੀ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਅਸੀਂ ਜਿਹੜੀ ਕਣਕ ਦੀ ਫਸਲ ਵੀ ਨਹੀਂ ਬੀਜ ਪਾਵਾਂਗੇ। ਅ, ਤਸਵੀਰਾਂ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਸ ਤਰ੍ਹਾਂ ਹੜ੍ਹ ਦੀ ਸਥਿਤੀ ਬਣੀ ਹੋਈ ਸੀ ਤੇ ਉਹਦੇ ਨਾਲ ਨਾਲ ਜਿਹੜੀ ਝੋਨੇ ਦੀ ਬਿਜਾਈ ਸੀਗੀ ਉਹ ਤਾਂ ਲਗਭਗ ਖਤਮ ਹੁੰਦੀ ਨਜ਼ਰ ਆਈ, ਪਰ ਦੂਸਰੀ ਤਰਫ ਤਰਫ ਦੇਖ ਲਈਏ ਅ, ਲਹਿੰਦੇ ਵਾਲੇ ਪਾਸੇ, ਇੱਥੋਂ ਗੁਲਾਬੇ ਤੋਂ ਲਹਿੰਦੇ ਵਾਲੀ ਸਾਈਡ ਤੇ ਜਾਈਏ ਤਾਂ ਉਧਰ ਕੁੱਲ ਮਿਲਾ ਕੇ ਪਾਣੀ ਉਤਰਿਆ ਨਜ਼ਰ ਆ ਰਿਹਾ ਸੀਗਾ। ਪਰ ਇੱਧਰ ਦੀ ਸਾਈਡ ਦੀ ਗੱਲ ਕੀਤੀ ਤਾਂ ਅ, ਇੱਧਰ ਦੀ ਸਾਈਡ ਦੀ ਗੱਲ ਕੀਤੀ ਗੁਲਾਬੇ ਵਾਲੀ ਸਾਈਡ ਦੀ ਤਾਂ ਹਾਲੇ ਵੀ ਪਾਣੀ ਅ, ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਅ, ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਵੀ ਜਿਵੇਂ ਕਿ ਪਾਣੀ ਕਾਫੀ ਚੱਲਦਾ ਨਜ਼ਰ ਆ ਰਿਹਾ, ਲਹਿੰਦੇ ਵਾਲੀ ਸਾਈਡ ਨੂੰ ਜਾ ਰਿਹਾ, ਅ, ਚੜ੍ਹਦੇ ਵਾਲੀ ਸਾਈਡ ਨੂੰ ਜਾ ਰਿਹਾ। ਤੇ ਜਿਸ ਤਰ੍ਹਾਂ ਉਹਨੇ ਦੱਸਿਆ ਕਿ ਅਸੀਂ ਕਣਕ ਦੀ।